ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਦੀਪੀ।
ਹਾਂਜੀ ਡੈਡੀ।
ਉਹ ਪੁੱਤ, ਰੋਟੀ ਕਰ ਜਲਦੀ ਜਲਦੀ, ਅੱਜ ਦਿਹਾੜੀ ਉੱਥੇ ਲੱਗੇ ਹੋਏ ਹੈਗੇ।
ਮੈਂ ਨਾ ਪੈਕ ਹੀ ਕਰੀ ਜਾਂਦੀ ਪੈਕ ਹੀ ਕਰੀ ਜਾਂਦੀ ਸੀ ਰੋਟੀ।
ਜਾ ਕੇ ਸਾਰਾ ਕੁਝ ਦੇਖਣਾਗਾ। ਲਿਆ।
ਆ ਲਓ। ਨਹੀਂ, ਮੇਰੀ ਗੱਲ ਸੁਣੋ ਡੈਡੀ, ਤੁਸੀਂ ਨਾ ਪਹਿਲਾਂ ਵੀ ਦੇਖਿਓ ਰੋਟੀ ਮੋੜੀ ਲਿਆਏ ਸੀ ਵਾਪਸ, ਖਾਤੀ ਕਿਉਂ ਨਹੀਂ? ਇਹਨੂੰ ਖਾ ਲਿਆ ਕਰੋ।
ਉਹ ਕੱਲ ਕੀ ਹੋਇਆ ਨਾ, ਉਹ ਸਰਪੰਚਾਂ ਦਾ ਮੁੰਡਾ ਸਮੋਸੇ ਲਿਆ ਸਾਰਿਆਂ ਵਾਸਤੇ, ਸਮੋਸੇ ਖਾ ਲਏ, ਭੁੱਖ ਲੱਗੀ ਨਹੀਂ ਪੁੱਤ, ਤਾਂ ਕਰਕੇ ਰੋਟੀ ਲਿਆਇਆ ਮੈਂ।
ਫਿਰ ਵੀ ਡੈਡੀ, ਉਹ ਤਾਂ ਤਲਿਆ ਫਲਿਆ ਹੁੰਦਾ ਹੈ। ਨਾਲੇ ਮੈਂ ਇੰਨੀ ਮਿਹਨਤ ਨਾਲ ਰੋਟੀ ਬਣਾਉਣੀ ਆ ਤੁਹਾਡੇ ਵਾਸਤੇ, ਤੁਸੀਂ ਖਾਂਦੇ ਵੀ ਨਹੀਂ ਹੈਗੇ।
ਚੱਲ ਪੁੱਤ, ਅੱਜ ਮੈਂ ਰੋਟੀ ਖਾ ਕੇ ਆਊਂ ਬਾਬਾ, ਠੀਕ ਹੈ ਨਾ? ਨਾਲ ਇੱਕ ਗੱਲ ਕਵਾਂ ਦੀਪੀ, ਜਿਹੜਾ ਸਰਪੰਚਾਂ ਦਾ ਮੁੰਡਾ ਨਾ ਕਾਲਾ, ਬਹੁਤ ਚੰਗਾ ਮੁੰਡਾ ਨਾ ਪੁੱਤ, ਉਹਦੇ ਤੇਰ ਹੈ ਨਾ ਮੇਰ ਹੈ, ਇੰਨਾ ਵਧੀਆ ਇਨਸਾਨ ਹੈ। ਮੈਂ ਤਾਂ ਇਹ ਕਹਿਣਾ ਵੀ ਵਾਹਿਗੁਰੂ ਆਪਾਂ ਨੂੰ ਇਹੋ ਜਿਹਾ ਮੁੰਡਾ ਮਿਲ ਜੇ।
ਚਲੋ ਡੈਡੀ, ਠੀਕ ਹੈ ਤੁਸੀਂ।
ਚਲੋ ਠੀਕ ਹੈ, ਤੂੰ ਵੀ ਕੰਮ ਨਿਬੇੜ ਕੇ ਸਿੱਧੀ ਬਾਈ ਜੀ, ਠੀਕ ਹੈ।
ਹੈਲੋ, ਹਾਂ ਕਾਲੇ, ਕੀ ਹਾਲ ਹੈ ਤੇਰਾ?
ਓਏ ਹਾਂ ਦੀਪੀ, ਮੈਂ ਤਾਂ ਵਧੀਆ। ਤੇਰੀਆਂ ਗੱਲਾਂ ਤੋਂ ਐਂ ਜੇ ਕਿਉਂ ਲੱਗ ਰਿਹਾ ਜਿਵੇਂ ਤੂੰ ਬਾਹਲੀ ਖੁਸ਼ ਹੁੰਨੀ ਹੈਗੀ?
ਗੱਲ ਹੀ ਐਵੇਂ ਦੀ ਹੈ, ਅੱਜ ਨਾ ਬਾਪੂ ਤੇਰੀਆਂ ਬਹੁਤ ਤਾਰੀਫਾਂ ਕਰ ਰਿਹਾ ਸੀ।
ਅੱਛਾ, ਅਈਆਂ ਕੀ ਤਾਰੀਫਾਂ ਕਰਤੀਆਂ ਬਾਪੂ ਨੇ ਜਿਹੜਾ ਤੂੰ ਇੰਨਾ ਖੁਸ਼ ਹੋ ਰਹੀ ਆ?
ਨਾਲੇ ਨਾ ਬਾਪੂ ਐਂ ਕਹਿੰਦਾ ਸੀ, ਕਹਿੰਦਾ ਮੇਰੇ ਵਾਸਤੇ ਨਾ ਤੇਰੇ ਵਰਗਾ ਘਰ ਵਾਲਾ ਲੱਭੂਗਾ।
ਉਹ ਫਿਰ ਕਰ ਲਾ ਆਪਦੇ ਬਾਪੂ ਨਾਲ ਗੱਲ, ਮੈਨੂੰ ਆਪਣਾ ਜਮਾਈ ਬਣਾ ਲੈ, ਹੋਰ ਕਾਹਤੋਂ ਲੱਭਣਾ ਕੋਈ? ਨਾਲੇ ਮੈਂ ਵੀ ਤੇਰੇ ਵਰਗਾ ਹੀ ਆ।
ਅੱਛਾ ਜੀ, ਬਹੁਤੀਆਂ ਗੱਲਾਂ ਨਾ ਬਣਾ ਹੁਣ ਨਾ, ਚ ਤਿਆਰ ਹੋ ਜਾ ਤੂੰ ਛੇਤੀ, ਕਾਲਜ ਨਹੀਂ ਜਾਣਾ?
ਉਹ ਇਸੇ ਕਰਕੇ ਤਾਂ ਤੈਨੂੰ ਮੈਂ ਫੋਨ ਕੀਤਾ ਹੈਗਾ, ਤੈਨੂੰ ਮੈਂ ਦੱਸਿਆ ਤਾਂ ਹੈਗਾ ਸੀਗਾ, ਹੁਣ ਕੁਝ ਦਿਨ ਯਾਰ ਮੈਥੋਂ ਕਾਲਜ ਨਹੀਂ ਜਾਇਆ ਜਾਣਾ ਹੈਗਾ। ਤੇ ਹਾਂ ਸੱਚ, ਉਹ ਜਾਂਦੀ ਹੋਈ ਨਾ ਮੈਥੋਂ ਕੋਈ ਸਮਾਨ ਜਿਹਾ ਫੜ ਕੇ ਲੈ ਜੀ। ਉਹ ਕਾਲਜ ਦੇ ਗੇਟ ਦੇ ਬਾਹਰ ਨਾ ਮੇਰੇ ਯਾਰ ਖੜੇ ਹੋਣਗੇ, ਜੋਤ ਤੇ ਜੱਸੀ, ਉਹਨਾਂ ਨੂੰ ਫੜਾ ਦੀ ਉਹ।
ਚੱਲ ਠੀਕ ਆ। ਤੂੰ ਹੁਣ ਹੋਰ ਕਿੰਨੇ ਦਿਨ ਕਾਲਜ ਨਹੀਂ ਜਾਣਾ ਹੈਗਾ? ਮੇਰਾ ਤਾਂ ਸੱਚੀ ਜੀ ਨਹੀਂ ਲੱਗਦਾ ਤੇਰੇ ਬਿਨਾ।
ਉਹ ਬਸ। ਕੁਝ ਦਿਨਾਂ ਦੀ ਗੱਲ ਆ ਗਈ, ਫਿਰ ਮੈਂ ਕਾਲਜ ਚਲਾ ਜਾਇਆ ਕਰੂੰ। ਉਹ ਡੈਡੀ ਨੂੰ ਮੀਟਿੰਗ ਤੋਂ ਆ ਜਾਣ ਦੇ, ਉਹ ਤੋਂ ਬਾਅਦ ਮੈਂ ਦੁਬਾਰੇ ਕਾਲਜ ਜਾਣਾ ਸ਼ੁਰੂ ਕਰ ਦੂੰਗਾ।
ਤੇਰਾ ਤਾਂ ਸਰ ਜਾਂਦਾ ਹੈਗਾ, ਤਾਂ ਹੀ ਤੂੰ ਐਵੇਂ ਕਰਦਾ।
ਉਹ ਤੈਨੂੰ ਲੱਗਦਾ ਵੀ ਸਰ ਜਾਂਦਾ ਹੈਗਾ, ਤੇਰਾ ਤਾਂ ਉੱਥੇ ਜਾ ਕੇ ਸਹੇਲੀਆਂ ਨਾਲ ਗੱਲਾਂ ਮਾਰ ਕੇ ਵੀ ਟਾਈਮ ਪਾਸ ਹੋ ਜਾਂਦਾ। ਮੇਰਾ ਤਾਂ ਤੇਰੇ ਬਿਨਾਂ ਜੀ ਵੀ ਨਹੀਂ ਲੱਗਦਾ ਹੈਗਾ। ਤੇ ਸੱਚ ਆ ਲੈ ਲਫਾਫਾ, ਉੱਥੇ ਰਵੀ ਤੇ ਜੱਸ ਖੜੇ ਹੋਣਗੇ ਗੇਟ 'ਚ, ਉਹਨਾਂ ਨੂੰ ਫੜਾ ਦੀ।
ਚੱਲ ਠੀਕ ਆ, ਮੈਂ ਚੱਲਦੀ ਆ ਹੁਣ, ਤੇਰੇ ਕਰਕੇ ਮੈਂ ਕਾਹਨੂੰ ਕਾਲਜ ਤੋਂ ਲੇਟ ਹੋਣਾ ਹੈਗਾ।
ਚੱਲ ਮੈਂ ਮੁੜਦੇ ਹੋਏ ਵੀ ਤੈਨੂੰ ਇੱਥੇ ਹੀ ਮਿਲੂੰਗਾ, ਇੱਥੇ ਹੀ ਵੇਟ ਕਰੂੰਗਾ ਸ਼ਾਮ ਨੂੰ ਤੇਰੀ।
ਚੱਲ ਠੀਕ ਹੈ, ਬਾਏ।
ਪੁੱਤ, ਇੰਨਾ ਟਾਈਮ ਹੋ ਗਿਆ ਯਾਰ, ਦੀਪੀ ਹਜੇ ਤੱਕ ਨਹੀਂ ਆਈ ਹੈਗੀ।
ਹੂੰ। ਉਹ ਆਜੂ, ਕੋਈ ਨਾ, ਵੇਟ ਕਰ ਲਾ, ਆਉਂਦੀ ਹੋਊਗੀ। ਲੈ ਆ ਗਈ।
ਆ ਗਈ।
ਦੀਪੀ, ਲਿਆਈ ਸਾਡਾ ਸਮਾਨ?
ਉਹ ਹਾਂ ਸੱਚ, ਕਾਲੇ ਨੇ ਮੈਨੂੰ ਫੜਾਇਆ ਸੀਗਾ ਲਿਫਾਫਾ ਜਿਹਾ, ਕਹਿੰਦਾ ਇਹਨਾਂ ਨੂੰ ਫੜਾ ਦੀ। ਆ ਲਓ।
ਹਾਂ ਹਾਂ, ਫੜਾ ਦੀਪੀ। ਇਹਦੇ ਵਿੱਚ ਸਾਡਾ ਜ਼ਰੂਰੀ ਸਮਾਨ ਜਿਹਾ ਹੁੰਦਾ ਦੀਪੀ।
ਠੀਕ ਆ।
ਘੰਟਾ ਹੋ ਗਿਆ ਵੀ ਆਈ ਨਹੀਂ। ਉਹ ਆ ਗਈ ਦੀਪੀ।
ਮੈਂ ਤਾਂ ਆ ਗਈ, ਤੂੰ ਹਾਲੇ ਤੱਕ ਮੇਰੀ ਇੱਥੇ ਉਡੀਕ ਕਰ ਰਿਹਾ।
ਉਹ ਤੈਨੂੰ ਮੈਂ ਸਵੇਰੇ ਫਿਰ ਉਹੀ ਲਾਰਾ ਲਾਇਆ ਸੀ, ਮੈਂ ਤੈਨੂੰ ਕਹਿ ਤਾਂ ਹੈਗਾ ਸੀਗਾ ਵੀ ਮੈਂ ਇੱਥੇ ਉਡੀਕ ਕਰੂੰਗਾ ਤੇਰੀ।
ਮੈਨੂੰ ਤਾਂ ਸੱਚੀ ਯਕੀਨ ਨਹੀਂ ਹੋ ਰਿਹਾ, ਤੂੰ ਮੈਨੂੰ ਇੰਨਾ ਪਿਆਰ ਕਰਦਾ।
ਉਹ ਬਹੁਤ ਪਿਆਰ ਕਰਦਾ ਤੈਨੂੰ ਮੈਂ। ਤੇ ਹਾਂ ਅੱਛਾ, ਉਹ ਲਿਫਾਫਾ ਫੜਾ ਦੇ ਸੀਗਾ?
ਹਾਂ ਹਾਂ, ਉਹ ਤਾਂ ਮੈਂ ਕਾਲਜ ਜਾਂਦੇ ਸਾਰ ਹੀ ਫੜਾਤਾ ਸੀ ਉਹਨਾਂ ਨੂੰ, ਗੇਟ ਤੇ ਹੀ ਖੜੇ ਸੀਗੇ ਉਹ।
ਅੱਛਾ ਅੱਛਾ, ਚੱਲ ਹੁਣ ਆਪਾਂ ਵੀ ਘਰ ਨੂੰ ਚੱਲਦੇ ਆਂਗੇ, ਦੁਪਹਿਰ ਦੇਖ ਲੈ ਕਿੰਨੀ ਹੋ ਰਹੀ ਹੈਗੀ।
ਹੋਰ ਯਾਰ ਸੱਚੀ ਗਰਮੀ ਵੀ ਬਹੁਤ ਆ। ਚੱਲ ਠੀਕ ਆ, ਮੈਂ ਜਾਂਦੀ ਹਾਂ ਘਰੇ।
ਚੱਲ ਠੀਕ ਆ, ਓਕੇ।
ਓਹੋ।
ਮੈਂ ਪਾਣੀ ਲੈ ਕੇ ਆਨੀ ਆ ਡੈਡੀ।
ਲਿਆ ਪੁੱਤ ਦੀਪੀ, ਪਾਣੀ ਲੈ ਕੇ ਆ। ਵਾਹਿਗੁਰੂ, ਇੰਨੀ ਗਰਮੀ ਅੱਜ, ਅੱਜ ਤਾਂ ਲੱਗਦਾ ਚੱਕਰ ਆਊਗਾ। ਆ ਜਾ ਦੀਪੀ, ਅੱਜ ਤਾਂ ਪੁੱਤ ਇੰਨੀ ਗਰਮੀ ਖੇਤ ਵਿੱਚ, ਓ ਹੋ ਹੋ।
ਡੈਡੀ।
ਮੈਨੂੰ ਤਾਂ ਐ ਸੀਗਾ ਵੀ ਮੈਂ ਚੱਕਰ ਖਾ ਕੇ ਡਿੱਗੂੰਗਾ। ਮੇਰਾ ਤਾਂ ਜੀ ਕਰਦਾ ਵੀ ਕੱਲ ਤੋਂ ਮੈਂ ਕੰਮ ਤੇ ਨਾ ਜਾਵਾਂ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਡੈਡੀ, ਪਰ ਤੁਸੀਂ ਖੁਦ ਹੀ ਖੇਤ ਦਾ ਕੰਮ ਚੁਣਿਆ ਸੀਗਾ।
ਉਹ ਪੁੱਤ ਮੈਂ ਆਖਿਆ ਵੀ ਚਲੋ ਘਰ ਦਾ, ਹੁਣ ਬਾਹਰ ਰਹਿੰਦੇ ਹੈਗੇ, ਕਿੰਨੇ ਖਰਚੇ ਘਰ ਦੇ, ਹੁਣ ਘਰੇ ਬੈਠੇ ਵੀ ਸਰਦਾ ਨਹੀਂਗਾ, ਫਿਰ ਮਾੜਾ ਮੋਟਾ ਘਰ ਦਾ ਖਰਚਾ ਵੀ ਚਾਹੀਦਾ ਪੁੱਤ ਨਾ।
ਇਹ ਤਾਂ ਹੈ ਡੈਡੀ, ਪਰ ਸੱਚ ਮੈਂ ਵੀ ਨਾ ਇੱਕ ਜਗ੍ਹਾ ਗੱਲ ਕੀਤੀ ਸੀਗੀ, ਬੱਚਿਆਂ ਨੂੰ ਟਿਊਸ਼ਨ ਹੀ ਪੜ੍ਹਾਉਣਾ ਹੈਗਾ। ਜੇ ਉੱਥੇ ਸੈਟਿੰਗ ਆ ਗਈ ਨਾ, ਫਿਰ ਤਾਂ ਆਪਣੀ ਵਧੀਆ ਬਣ ਜੂਗੀ ਸੈਟਿੰਗ ਘਰ ਦੀ, ਮੈਨੂੰ ਵੀ ਚਾਰ ਪੈਸੇ ਮਿਲਣ ਲੱਗ ਜਾਣਗੇ।
ਫਿਰ ਤਾਂ ਬਹੁਤ ਵਧੀਆ ਗੱਲ ਆ ਪੁੱਤ, ਘਰ ਦਾ ਵਧੀਆ ਗੁਜ਼ਾਰਾ ਹੋ ਜਾਊਗਾ, ਕੁਛ ਤੂੰ ਕਮਾ ਲਈ, ਕੁਛ ਮੈਂ ਕਮਾ ਲੂੰਗਾ, ਤਾਂ ਬਹੁਤ ਸੋਹਣਾ ਹੋਇਆ।
ਪਰ ਬਾਪੂ, ਤੂੰ ਨਾ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ, ਵੇਖਿਓ ਕਿਵੇਂ ਪਸੀਨੋ ਪਸੀਨੀ ਹੋ ਕੇ ਆਏ ਹੋਂਗੇ ਥੱਕ ਕੇ।
ਮੈਂ ਪੂਰਾ ਦੇਖਦਾ, ਮੈਨੂੰ ਤਾਂ ਜੀ ਕਰਦਾ ਮੈਂ ਛੱਡ ਹੀ ਦੇਵਾਂ ਕੰਮ, ਕੋਈ ਛੋਟਾ ਮੋਟਾ ਹੋਰ ਲੱਭ ਲਾਂ ਕੰਮ, ਹਨਾ।
ਮੈਂ ਕਰਦੀ ਹਾਂ, ਕਾਲੇ ਨਾਲ ਗੱਲ ਕਰਦੀ ਹਾਂ। ਹੋਰ ਬਾਪੂ ਜੀ ਖੇਤ 'ਚ ਕਿਵੇਂ ਥੱਕ ਜਾਂਦੇ ਆ ਜਾ ਕੇ, ਉਹਨਾਂ ਇਹਨਾਂ ਨੂੰ ਚੱਜ ਦੀ ਜਗ੍ਹਾ ਤੇ ਕੰਮ ਤੇ ਲਵਾ ਦੂੰ। ਮੈਂ ਕਰਦੀ ਹਾਂ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ ਤੁਹਾਡੇ ਵਾਸਤੇ।
ਲਿਆ ਪੁੱਤ, ਜਿਉਂਦੀ ਰਹਿ ਧੀਏ।
ਹੈਲੋ ਕਾਲੇ।
ਹਾਂਜੀ ਜਨਾਬ, ਅੱਜ ਕਿਵੇਂ ਆਪਣੇ ਆਪ ਹੀ ਫੋਨ ਲਾ ਲਿਆ? ਖੈਰ ਸੁੱਖ ਤਾਂ ਹੈਗੀ ਆ?
ਮੈਂ ਨਾ ਤੈਨੂੰ ਇੱਕ ਰਿਕੁਐਸਟ ਕਰਨੀ ਸੀ।
ਓਏ ਤੁਸੀਂ ਹੁਕਮ ਕਰੋ, ਆਹ ਰਿਕਵੈਸਟਾਂ ਰਕੁਐਸਟਾਂ ਤਾਂ ਨਾ ਬਗਾਨਿਆਂ ਨੂੰ ਕੀਤੀਆਂ ਜਾਂਦੀਆਂ ਨੇ, ਆਪਣੇ ਨੂੰ ਤਾਂ ਹੁਕਮ ਹੀ ਕੀਤੇ ਜਾਂਦੇ ਹੁੰਦੇ ਆ।
ਗੱਲ ਐਵੇਂ ਆ, ਮੇਰੇ ਨਾ ਡੈਡੀ ਨੂੰ ਕੰਮ ਚਾਹੀਦਾ ਹੈਗਾ ਅਤੇ ਉਹ ਜਦ ਖੇਤ 'ਚ ਜਾਂਦੇ ਨੇ ਉੱਥੇ ਬਹੁਤ ਗਰਮੀ ਹੁੰਦੀ ਹੈ, ਉਹਨਾਂ ਦੀ ਸਿਹਤ 'ਤੇ ਵੀ ਫਰਕ ਪੈਂਦਾ, ਤਾਂ ਕਰਕੇ ਮੈਂ ਤੈਨੂੰ ਕਹਿੰਦੀ ਹਾਂ ਉਹਨਾਂ ਨੂੰ ਕਿਸੇ ਢੰਗ ਦੇ ਕੰਮ 'ਤੇ ਲਵਾ ਦੇ।
ਓਏ ਲੈ, ਐਡੀ ਕੁ ਗੱਲ ਆ ਜੀ, ਕੋਈ ਗੱਲ ਨਹੀਂ, ਮੈਂ ਅੰਕਲ ਨਾਲ ਕੱਲ੍ਹ ਨੂੰ ਹੀ ਆਪਣੇ ਨੇੜੇ ਇੱਕ ਫੈਕਟਰੀ ਹੈਗੀ, ਉੱਥੇ ਲਵਾ ਦਿੰਦਾ ਗਾ। ਨਾਲੇ ਉੱਥੇ ਏਸੀ ਲੱਗੇ ਹੋਏ ਨੇਗੇ, ਗਰਮੀ ਤੋਂ ਵੀ ਬਚੇ ਰਹਿਣਗੇ, ਨਾਲੇ ਤਨਖਾਹ ਵੀ ਵਧੀਆ ਮਿਲ ਜੂਗੀ।
Thank you ਯਾਰ, ਤੂੰ ਸੱਚੀ ਸਾਡੇ 'ਤੇ ਨਾ ਬਹੁਤ ਅਹਿਸਾਨ ਕਰ ਰਿਹਾ, ਮੈਂ ਸਾਰੀ ਜ਼ਿੰਦਗੀ ਤੇਰਾ ਦੇਣਾ ਨਹੀਂ ਦੇ ਸਕਦੀ।
Thank you ਵਾਲੀ ਕੀ ਗੱਲ ਆ ਵੀ, ਆਪਾਂ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਆਂਗੇ ਤੇ ਇੱਕ ਦੂਜੇ ਦੀ ਮਦਦ ਕਰਨਾ ਵੀ ਆਪਣਾ ਫਰਜ਼ ਹੈਗਾ। ਉਹ ਕੀ ਆ ਦੀਪੀ, ਅੱਜ ਫੇਰ ਲੇਟ ਹੋ ਗਈ ਆ ਤੂੰ?
ਉਹ ਸੋਰੀ ਯਾਰ, ਮੈਂ ਨਾ ਲੇਟ ਹੋ ਗਈ, ਥੋੜ੍ਹਾ ਜਿਹਾ ਕੰਮ ਜਿਹਾ ਸੀ ਘਰ।
ਅੱਛਾ, ਤੇ ਆਹ ਲੈ ਸਮਾਨ, ਤੇ ਜਾ ਕੇ ਅੱਜ ਫੇਰ ਉਹਨਾਂ ਨੂੰ ਫੜਾ ਦੀ।
ਯਾਰ ਤੂੰ ਆਪ ਚੱਲ ਜਾ ਕਰਨਾ, ਤੂੰ ਆਪ ਕਿਉਂ ਨਹੀਂ ਫੜਾ ਦਿੰਦਾ ਉਹਨਾਂ ਨੂੰ ਇਸ?
ਓਏ ਮੈਨੂੰ ਉਹ ਬਾਪੂ ਕਰਕੇ ਘਰੇ ਥੋੜ੍ਹੇ ਕੰਮ ਰਹਿੰਦੇ ਨੇ, ਤਾਂ ਮੈਂ ਜਾ ਨਹੀਂ ਸਕਦਾ ਹੈਗਾ। ਨਾਲੇ ਇਹਨੂੰ ਖੋਲ ਕੇ ਨਾ ਦੇਖੀ, ਇਹ 'ਚ ਸਾਡਾ ਕੋਈ ਪਰਸਨਲ ਜਿਹਾ ਸਮਾਨ ਹੈਗਾ।
ਫਿਰ ਵੀ ਇਸ ਚੀਜ਼ ਦਾ ਕੀ ਆ?
ਉਹ ਤੂੰ ਤਾਂ ਐਂ ਕਰਦੇ ਆ ਜਿਵੇਂ ਮੈਂ ਤੈਨੂੰ ਕੋਈ ਗਲਤ ਕੰਮ ਕਰਨ ਨੂੰ ਕਹਿ ਰਿਹਾ ਹੋਵੇਂ। ਇੰਨਾ ਕੁ ਯਕੀਨ ਨਹੀਂ ਹੈਗਾ ਤੈਨੂੰ ਮੇਰੇ ਤੇ? ਆ ਲੈ ਫੜ।
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਰਹੀ ਸੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਫੜਾ ਦੂੰਗੀ, ਕੋਈ ਨਹੀਂ।
ਹਾਂ ਚੱਲ ਠੀਕ ਆ, ਧਿਆਨ ਨਾਲ ਫੜਾ ਦੀ ਚੰਗਾ ਉਹਨਾਂ ਨੂੰ ਇਹ।
ਠੀਕ ਆ।
ਓਕੇ।
ਉਹ ਫੜੋ ਤੁਹਾਡਾ ਸਮਾਨ।
ਠੀਕ ਹੈ ਜੀ।
ਆ ਗਿਆ ਪੁੱਤ?
ਹਾਂਜੀ ਡੈਡੀ, ਕੀ ਹੋਇਆ ਅੱਜ ਬੜੇ ਖੁਸ਼ ਜਿਹੇ ਲੱਗਦੇ ਹੋ?
ਉਹ ਪੁੱਤ ਮੈਂ ਤੈਨੂੰ ਕੀ ਦੱਸਾਂ, ਅੱਜ ਤਾਂ ਬਹੁਤ ਵਧੀਆ ਹੋਇਆ।
ਕੀ ਹੋ ਗਿਆ ਇਹ ਵੀ?
ਉਹ ਜਿਹੜਾ ਸਰਪੰਚਾਂ ਦਾ ਮੁੰਡਾ ਨਹੀਂ?
ਹਾਂ।
ਇੱਕ ਵਾਰੀ ਮੈਨੂੰ ਕਹਿੰਦਾ ਵੀ ਖੇਤ 'ਚ ਨਹੀਂ ਕੰਮ ਕਰਨਾ। ਮੈਂ ਤਾਂ ਪੁੱਤ ਘਬਰਾ ਗਿਆ ਵੀ ਕਿਤੇ ਕੱਢਣ ਲੱਗੇ ਨੇ। ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਵੀ ਆਪਣੀ ਫੈਕਟਰੀ ਆ, ਤੁਸੀਂ ਉੱਥੇ ਵਗ ਜਾਓ। ਪੁੱਤ ਜਦੋਂ ਮੈਂ ਫੈਕਟਰੀ 'ਚ ਗਿਆ, ਉਹ ਤਾਂ ਸਾਰੀ ਏਸੀ ਪੁੱਤ, ਉੱਥੇ ਇੰਨਾ ਪ੍ਰਬੰਧ ਸਵਰਗੀ ਪੁੱਤ। ਉਹਦਾ ਉਹ ਇੰਨਾ ਵਧੀਆ ਮੁੰਡਾ ਹਨਾ, ਕਿੰਨਾ ਸੋਚਦਾ ਮੇਰੇ ਬਾਰੇ।
ਹਾਂ ਡੈਡੀ, ਇਹ ਤਾਂ ਬਹੁਤ ਵਧੀਆ ਹੋਇਆ।
ਕੌਣ ਸੋਚਦਾ ਕਿਸੇ ਬਾਰੇ ਪੁੱਤ ਹਨਾ?
ਸਹੀ ਗੱਲ ਹੈ ਤੁਹਾਡੀ।
ਬਹੁਤ ਸਿਆਣਾ ਮੁੰਡਾ ਪੁੱਤ, ਉੱਥੇ ਇੰਨਾ ਵਧੀਆ ਸਿਸਟਮ ਆ ਪੁੱਤ, ਮੈਨੂੰ ਤਾਂ ਐਂ ਲੱਗਦਾ ਸੀ ਮੈਂ ਕਿਸੇ ਸਵਰਗ 'ਚ ਆ ਗਿਆ। ਹੋਰ ਕੀ ਆ, ਚਲੋ ਸ਼ੁਕਰ ਆ ਉਹਨੇ ਖੇਤਾਂ ਗਰਮੀ 'ਚੋਂ ਕੱਢਤਾ ਪੁੱਤ, ਨਹੀਂ ਮਰ ਜਾਣਾ ਸੀ ਉੱਥੇ ਮੈਂ ਡਿੱਗ ਕੇ ਕਿਤੇ।
ਬਾਪੂ, ਉਹ ਮੁੰਡਾ ਬਹੁਤ ਚੰਗਾ, ਸਹੀ ਟਾਈਮ ਆਉਣ 'ਤੇ ਮੈਂ ਆਪਣੇ ਤੇ ਉਹਦੇ ਰਿਸ਼ਤੇ ਦੀ ਗੱਲ ਕਰ ਲੂੰਗੀ ਤੇਰੇ ਨਾਲ। ਹਲੇ ਮੈਂ ਸੋਚਦੀ ਹਾਂ ਥੋੜ੍ਹਾ ਸਬਰ ਹੋਰ ਕਰ ਲਾਂ।
ਅੱਜ ਘਰ ਕੋਈ ਨਹੀਂ ਹੈਗਾ ਤੇ ਦੀਪੀ ਨੂੰ ਮੈਨੂੰ ਜੀ ਕਰੀ ਜਾਂਦਾ, ਉਹਨੂੰ ਫੋਨ ਕਰਕੇ ਬੁਲਾਵਾਂ।
ਹਾਂ ਕਾਲੇ।
ਓਏ ਹਾਂ ਦੀਪੀ, ਤੂੰ ਅੱਜ ਮੇਰੇ ਘਰੇ ਆ ਸਕਦੀ ਹੈ ਯਾਰ? ਰੋਟੀ ਬਣਾਉਣ ਵਾਲਾ ਕੋਈ ਨਹੀਂ ਹੈਗਾ, ਆਂਟੀ ਆਈ ਨਹੀਂ ਹੈਗੀ ਤੇ ਮੈਨੂੰ ਸੱਚੀ ਬਹੁਤ ਭੁੱਖ ਲੱਗ ਰਹੀ ਆ।
ਹਾਂ ਕੋਈ ਨਹੀਂ, ਮੈਂ ਨਾ ਘਰੋਂ ਰੋਟੀ ਬਣਾ ਕੇ ਤੇਰੇ ਵਾਸਤੇ ਲੈ ਆਉਂਦੀ ਹਾਂ ਜਾਂ ਫਿਰ ਬਾਪੂ ਨੂੰ ਭੇਜ ਦਿੰਦੀ ਹਾਂ।
ਉਹ ਇੰਨੀ ਗਰਮੀ 'ਚ ਬਾਪੂ ਕਿੱਧਰ ਖੱਜਲ ਖੁਆਰ ਹੁੰਦਾ ਫਿਰੂ, ਤੂੰ ਆਪ ਹੀ ਆ ਜਾ, ਨਾਲ ਤਾਂ ਰੋਟੀ ਬਣਾ ਜੀ ਮੇਰੀ, ਨਾਲੇ ਬੈਠ ਕੇ ਗੱਲਾਂ ਕਰ ਲਾਂਗੇ।
ਅੱਛਾ ਚੱਲ ਕੋਈ ਨਹੀਂ, ਦੇਖਦੀ ਹਾਂ ਮੈਂ ਕਰਦੀ ਹਾਂ ਕੁਛ।
ਉਹ ਲਿਆ ਪੁੱਤ ਚਾਹ, ਮੈਂ ਤੈਨੂੰ ਆਵਾਜ਼ ਹੀ ਮਾਰਨ ਲੱਗਿਆ ਸੀ, ਮੈਂ ਪੁੱਤ ਚਾਹ ਲਿਆ।
ਬਾਪੂ ਜੀ ਸੱਚ ਮੈਂ ਨਾ ਭੁੱਲ ਗਈ, ਮੈਨੂੰ ਨਾ ਕਾਲਾ ਕਹਿੰਦਾ ਸੀ ਉਹ ਸਰਪੰਚਾਂ ਦਾ ਮੁੰਡਾ, ਅੱਜ ਨਾ ਉਹਨਾਂ ਦੇ ਕੰਮ ਵਾਲੀ ਆਂਟੀ ਆਈ ਨਹੀਂ ਹੈਗੀ, ਕਹਿੰਦਾ ਸਾਡੇ ਰੋਟੀ ਲਾ ਜਾ, ਮੈਂ ਤਾਂ ਭੁੱਲ ਗਈ।
ਉਹ ਮੇਰਾ ਕਮਲਾ ਪੁੱਤ, ਭਲਾ ਇਹ ਗੱਲਾਂ ਭੁੱਲਣ ਵਾਲੀਆਂ ਹੁੰਦੀਆਂ ਨੇਗੀਆਂ? ਅਗਲੇ ਕਹਿਣਗੇ ਅਸੀਂ ਉਹਨਾਂ ਦਾ ਇੰਨਾ ਕੰਮ ਸਵਾਰਿਆ, ਸਾਡੀ ਉਹ ਰੋਟੀ ਨਹੀਂ ਲਾ ਸਕਦੇ।
ਇਹ ਤਾਂ ਹੈ, ਮੈਨੂੰ ਐ ਸੀ ਮੈਂ ਉਹਨੂੰ ਉਦੋਂ ਐਂ ਕਹਿਤਾ ਸੀਗਾ ਵੀ ਮੈਂ ਡੈਡੀ ਨੂੰ ਪੁੱਛ ਕੇ ਆਉਂਗੀ, ਨਾਲੇ ਥੋੜ੍ਹੇ ਬਹੁਤੇ ਕੰਮ ਨੇ ਜਿਹੜੇ ਘਰ ਦੇ ਨਿਬੇੜ ਕੇ ਆਉਂਗੀ, ਫਿਰ ਮੈਨੂੰ ਚੇਤਾ ਭੁੱਲ ਗਿਆ।
ਉਹ ਪੁੱਤ ਪੁੱਛਣ ਦੀ ਕੀ ਗੱਲ ਹੈ, ਉਹ ਆਪਣੇ ਇੰਨੇ ਕਾਰਜ ਰਾਸ ਕਰਦੇ ਹੈਗੇ, ਆਪਣੇ ਇੰਨੇ ਕੰਮ ਕਰਦੇ ਹੈਗੇ, ਭਲਾ ਆਪਾਂ ਇਹ ਨਹੀਂ ਕਰ ਸਕਦੇ? ਤੂੰ ਐਂ ਕਰੀ ਜਲਦੀ ਜਲਦੀ ਵਗ ਜਾ, ਠੀਕ ਹੈ? ਨਾਲੇ ਰੋਟੀ ਟੁੱਕ ਵਧੀਆ ਕਰਕੇ ਆਈ, ਅਗਲਾ ਲਾਂਭਾ ਨਾ ਦੇ ਦੇ, ਠੀਕ ਹੈ ਨਾ, ਵੀ ਉਹਨਾਂ ਦੀ ਕੁੜੀ ਨੂੰ ਰੋਟੀ ਟੁੱਕ ਨਹੀਂ ਆਉਂਦਾ।
ਕੋਈ ਨਹੀਂ ਡੈਡੀ, ਮੈਂ ਵਧੀਆ ਹੀ ਬਣਾ ਕੇ ਆਉਂਗੀ ਸਬਜ਼ੀ ਰੋਟੀ, ਮੈਂ ਜਾ ਆਉਂਦੀ ਹੈਗੀ ਚਾਹ ਪੀ ਕੇ।
ਹਾਂ ਜਲਦੀ ਵਗ ਜਾ, ਜਾ ਜਲਦੀ, ਨਾਲੇ ਧਿਆਨ ਰੱਖੀ ਚੰਗਾ, ਲਾਂਭਾ ਨਹੀਂ ਹੋਣਾ ਚਾਹੀਦਾ ਕਿਸੇ ਤੇ।
ਕੋਈ ਨਹੀਂ ਡੈਡੀ, ਤੁਸੀਂ ਜਮਾਂ ਫਿਕਰ ਨਾ ਕਰੋ।
ਹਾਂ ਠੀਕ ਆ।
ਆਇਆ ਦੀਪੀ, ਲੰਘਿਆ ਅੰਦਰ। ਓਏ ਆਇਆ ਦੀਪੀ, ਬੈਠ ਇੱਥੇ।
ਬੈਠ ਨਹੀਂ, ਤੂੰ ਬਸ ਮੈਨੂੰ ਇਹ ਦੱਸ ਸਬਜ਼ੀ ਕਾਹਦੀ ਬਣਾਉਣੀ ਆ, ਮੈਂ ਬਣਾ ਲੈਂਦੀ ਹਾਂ।
ਓਏ ਆ ਜਾ, ਬੜੀ ਸਬਜ਼ੀ ਬਣਾਉਣੀ, ਬੈਠ ਉਰੇ। ਕੋਈ ਸਬਜ਼ੀ ਨਹੀਂ ਬਣਾਉਣੀ ਜੀ, ਉਹ ਤਾਂ ਬਸ ਤੈਨੂੰ ਮਿਲਣ ਨੂੰ ਜੀ ਕਰਦਾ ਸੀ, ਤਾਂ ਬੁਲਾ ਲਿਆ ਮੈਂ ਤੈਨੂੰ।
ਮਤਲਬ ਤੂੰ ਮੈਨੂੰ ਝੂਠ ਬੋਲਿਆ, ਤੈਨੂੰ ਭੁੱਖ ਨਹੀਂ ਸੀ ਲੱਗੀ?
ਉਹ ਭੁੱਖ ਤਾਂ ਲੱਗੀ ਸੀ, ਅੱਜ ਤਾਂ ਆਂਟੀ ਵੀ ਨਹੀਂ ਆਈ ਹੈਗੀ ਰੋਟੀ ਲਾਉਣ, ਉਹ ਤਾਂ ਬਾਹਰੋਂ ਆਰਡਰ ਕਰਕੇ ਕੁਝ ਖਾ ਲਿਆ ਸੀਗਾ।
ਕੱਲੇ ਕੱਲੇ ਨੇ ਖਾ ਲਿਆ?
ਉਹ ਤੇਰੇ ਵਾਸਤੇ ਵੀ ਰੱਖਿਆ ਯਾਰ, ਰਸੋਈ 'ਚ ਪਾਸਤਾ ਪਿਆ, ਚੱਕ ਲਿਆ ਜਾ ਕੇ।
ਪਾਸਤਾ? ਪਰ ਉਹ ਤਾਂ ਮੈਨੂੰ ਪਸੰਦ ਨਹੀਂ ਹੈਗਾ, ਮੈਂ ਨਹੀਂ ਖਾਂਦੀ ਪਾਸਤਾ।
ਚੱਲ ਹੋਰ ਦੱਸ ਕੀ ਚਾਹੀਦਾ, ਮੈਂ ਉਹੀ ਲਿਆ ਦਿੰਦਾ ਤੇਰੇ ਵਾਸਤੇ ਜਾ ਕੇ।
ਛੱਡ ਉਹ ਸਭ, ਮੈਂ ਤਾਂ ਨਾ ਬਸ ਤੇਰੇ ਨਾਲ ਕੁਝ ਗੱਲਾਂ ਕਰਨੀਆਂ ਨੇ।
ਦੱਸ ਕੀ ਗੱਲਾਂ ਕਰਨੀਆਂ ਨੇ?
ਯਾਰ ਕਾਲੇ, ਇੱਕ ਤਾਂ ਤੇਰਾ thank you, ਤੂੰ ਮੇਰੇ ਬਾਪੂ ਨੂੰ ਖੇਤ 'ਚ ਕੰਮ 'ਤੇ ਲਵਾ ਤਾ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਕਿੰਨਾ ਚਿਰ ਆਪਾਂ ਹੁਣ ਐਵੇਂ ਲੁਕ ਲੁਕ ਕੇ ਮਿਲਦੇ ਰਹਾਂਗੇ, ਤੂੰ ਵਿਆਹ ਬਾਰੇ ਘਰੇ ਗੱਲ ਕਰਨੀ ਹੈ ਕਿ ਨਹੀਂ?
ਉਹ ਕੋਈ ਗੱਲ ਨਹੀਂ ਦੀਪੀ, ਕਰ ਦੂੰਗਾ ਘਰੇ ਗੱਲ ਮੈਂ। ਉਹ ਤੈਨੂੰ ਦੱਸਿਆ ਤਾਂ ਹੈਗਾ ਸੀਗਾ, ਬਾਪੂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇਗੀਆਂ ਹਾਲੇ, ਉਹਨਾਂ ਨੂੰ ਫ੍ਰੀ ਹੋ ਜਾਣ ਦੇ, ਬਸ ਇੱਕ ਵਾਰ ਉਹਨਾਂ ਨੂੰ ਸਰਪੰਚੀ ਮਿਲ ਲੈਣ ਦੇ, ਫਿਰ ਘਰੇ ਗੱਲ ਕਰ ਲੂੰਗਾ ਮੈਂ।
ਯਾਰ, ਥੋੜ੍ਹੇ ਟਾਈਮ ਤਾਂ ਮੇਰੀ ਟ੍ਰੇਨਿੰਗ ਵੀ ਪੂਰੀ ਹੋ ਜਾਣੀ ਹੈ, ਫਿਰ ਮੈਂ ਵਾਪਸ ਚੱਲ ਜਾਣਾ।
ਉਹ ਫਿਰ ਕੀ ਹੁੰਦਾ ਗਾ ਦੀਪੀ, ਤੈਨੂੰ ਆਪਾਂ ਉੱਥੋਂ ਵਿਆਹ ਲਿਆਵਾਂਗੇ, ਨਾਲੇ ਇੱਥੇ ਤਾਂ ਤੂੰ ਕਿਰਾਏ ਦੇ ਘਰ 'ਤੇ ਰਹਿ ਰਹੀ ਆ, ਮੈਂ ਤੈਨੂੰ ਤੇਰੇ ਘਰ 'ਚ ਵਿਆਹ ਕੇ ਲਿਆਉਂਗਾ।
ਕਾਲੇ, ਤੂੰ ਤਾਂ ਗੱਲ ਨੂੰ ਮਜ਼ਾਕ 'ਚ ਲਈ ਜਾਨਾ। ਤੈਨੂੰ ਪਤਾ ਮੇਰੇ ਦਿਲ 'ਤੇ ਕੀ ਬੀਤਦੀ ਆ? ਰੋਜ਼ ਬਾਪੂ ਨੂੰ ਝੂਠ ਬੋਲ ਕੇ ਆਉਂਦੀ ਆ। ਐਵੇਂ ਲੁਕ ਲੁਕ ਕੇ ਮਿਲਣਾ ਚੰਗੀ ਗੱਲ ਨਹੀਂ।
ਉਹ ਦੀਪੀ, ਆਪਾਂ ਕਰ ਵੀ ਕੀ ਸਕਦੇ ਆਂਗੇ? ਜੇ ਆਪਾਂ ਘਰ ਦੇ ਸਾਹਮਣੇ ਹੁਣ ਇਹ ਗੱਲ ਖੋਲਤੀ ਤਾਂ ਕੀ ਪਤਾ ਮੰਨਣਗੇ ਕਿ ਨਹੀਂ, ਮੈਨੂੰ ਤਾਂ ਡਰ ਜਿਹਾ ਲੱਗਦਾ ਰਹਿੰਦਾ ਵਾ।
ਆਹੀ ਸੋਚ ਕੇ ਸੱਚੀ ਮੇਰੀ ਵੀ ਰੂਹ ਕੰਬ ਜਾਂਦੀ ਹੈ ਕਿ ਪਤਾ ਨਹੀਂ ਉਹ ਮੰਨਣਗੇ ਕਿ ਨਹੀਂ। ਮੈਂ ਤਾਂ ਕਾਫੀ ਟਾਈਮ ਤੋਂ ਸੋਚਦੀ ਸੀ ਕਿ ਮੈਂ ਤੇਰੇ ਨਾਲ ਇਹ ਗੱਲ ਕਰ ਲਾਂ, ਬਸ ਕੋਈ ਸਹੀ ਮੌਕਾ ਹੀ ਨਹੀਂ ਸੀ ਮਿਲ ਰਿਹਾ, ਤਾਂ ਹੀ ਮੈਂ ਅੱਜ ਤੇਰੇ ਨਾਲ ਇਹ ਗੱਲ ਕਰ ਹੀ ਲਈ।
ਚੱਲ ਕੋਈ ਨਾ, ਤੈਂ ਕਰ ਹੀ ਲਈ ਗੱਲ ਇਹ ਅੱਜ। ਹੁਣ ਐਂ ਕਰ, ਦਿਮਾਗ 'ਤੇ ਬੜਾ ਬੋਝ ਨਾ ਪਾ, ਜਾਂ ਜਾ ਕੇ ਚਾਹ ਬਣਾ ਕੇ ਲਿਆ ਆਪਦੇ ਹੱਥਾਂ ਨਾਲ। ਅੱਜ ਆਪਾਂ ਦੋਹੇ ਆਂਗੇ, ਬੈਠ ਕੇ ਚਾਹ ਪੀਵਾਂਗੇ।
ਚੱਲ ਠੀਕ ਹੈ, ਲਿਆਉਂਦੀ ਹਾਂ।
ਦੀਪੀ, ਉਹ ਪੁੱਤ ਲਿਆ ਰੋਟੀ।
ਆ ਲਓ ਡੈਡੀ, ਤੁਹਾਡੀ ਰੋਟੀ ਸਰ।
ਉਹ ਪਤਾ ਕੀ ਹੈ ਪੁੱਤ, ਨਵੇਂ ਬੰਦੇ ਹੈਗੇ, ਥੋੜਾ ਟਾਈਮ ਨਾਲ ਪਹੁੰਚ ਜਾਈਏ, ਕੀ ਪਤਾ ਬੋਲਣ ਲੱਗ ਜਾਣ, ਹਨਾ?
ਤੁਹਾਡੀ ਗੱਲ ਸਹੀ ਹੈ, ਮੈਂ ਤਾਂ ਹੀ ਪਹਿਲਾਂ ਹੀ ਬਣਾ ਕੇ ਰੱਖਤੀ ਸੀ ਰੋਟੀ।
ਚੱਲ ਵਧੀਆ ਕੀਤਾ ਪੁੱਤ, ਟਾਈਮ ਨਾਲ ਬਣਾ ਦਿਆ ਕਰ, ਠੀਕ ਹੈ?
ਠੀਕ ਆ।
ਓਕੇ, ਧਿਆਨ ਨਾਲ ਜਾਈਂ ਆਪਣੀ ਪੜ੍ਹਾਈ ਕਰਨ।
ਠੀਕ ਆ ਡੈਡੀ। ਕਾਲੇ, ਤੂੰ ਇੱਥੇ ਕੀ ਕਰ ਰਿਹਾ?
ਓਏ ਮੈਨੂੰ ਜ਼ਰੂਰੀ ਕੰਮ ਸੀ, ਮੈਂ ਕਿਹਾ 10-15 ਮਿੰਟ ਮੈਨੂੰ ਲੱਗ ਜਾਣਗੇ ਉੱਥੇ। ਮੈਂ ਤਾਂ ਤੈਨੂੰ ਆਹ ਲਿਫਾਫਾ ਜਿਹਾ ਫੜਾਉਣ ਆਇਆ ਸੀ, ਇਹ ਤੂੰ ਜੱਸ ਹੋਰੀਆਂ ਨੂੰ ਯਾਦ ਕਰਕੇ ਫੜਾ ਦੇ।
ਉਹ ਤਾਂ ਠੀਕ ਹੈ, ਪਰ ਇੰਨਾ ਵੀ ਕੀ ਜ਼ਰੂਰੀ ਸੀ ਇਹ? ਨਾਲੇ ਜੇ ਇੱਕ ਦਿਨ ਨਹੀਂ ਫੜਾਵਾਂਗੇ, ਉਹ ਮਰ ਥੋੜੀ ਚੱਲੇ ਆਗੇ।
ਉਹ ਤੈਨੂੰ ਦੱਸਿਆ ਤਾਂ ਹੈਗਾ ਸੀਗਾ ਮੈਂ, ਇਹ ਸਾਡਾ ਕੋਈ ਪਰਸਨਲ ਸਮਾਨ ਹੁੰਦਾ ਗਾ, ਤੂੰ ਫੜਾ ਦੇ ਉਹਨਾਂ ਨੂੰ ਯਾਦ ਕਰਕੇ। ਮੈਂ ਤਾਂ ਜਾਨਾ ਗਾ ਹੁਣ, ਮੈਨੂੰ ਕੰਮ ਹੈਗਾ ਜ਼ਰੂਰੀ।
ਚੱਲ ਠੀਕ ਆ।
ਹਾਂ, ਫੜਾ ਦੀ ਚੰਗਾ ਯਾਦ ਕਰਕੇ।
ਪਤਾ ਨਹੀਂ ਇਸ ਲਿਫਾਫੇ 'ਚ ਇਹੋ ਜਿਹਾ ਕੀ ਜ਼ਰੂਰੀ ਆ ਜਿਹੜਾ ਰੋਜ਼ ਹੀ ਉਹਨਾਂ ਨੂੰ ਫੜਾਉਣਾ ਹੁੰਦਾ। ਇੱਕ ਵਾਰ ਦੇਖਦੀ ਤਾਂ ਹਾਂ ਵੀ ਇਸ 'ਚ ਕੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
I hope ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਫਿਰ ਕਿੱਦਾਂ ਲੱਗਾ ਆਪਣਾ ਕਿਰਾਏਦਾਰਨੀ ਵਾਲਾ ਪਾਰਟ ਤੀਜਾ? ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਇਸੇ ਤਰ੍ਹਾਂ ਹੀ ਤੁਸੀਂ ਪਿਆਰ ਬਣਾ ਕੇ ਰੱਖੋ। ਬਾਕੀ ਹੁਣ ਬਾਈ ਅੱਗੇ ਕਮੈਂਟ ਬੋਲਣ ਲੱਗਿਆ ਜਿਨ੍ਹਾਂ ਨੇ ਪਿਛਲੇ ਪਾਰਟ ਤੇ ਪਹਿਲੇ 20 ਕਮੈਂਟ ਕੀਤੇ ਆ। ਚਲੋ।
ਪਹਿਲਾ ਹੈ ਜੀ ਗੋਲਡੀ ਮਾਸਟਰ, ਅਮਨਦੀਪ ਸਿੰਘ, ਸੁਖਵਿੰਦਰ ਸਿੱਧੂ, ਗੁਰਸਿਮਰ ਗਿੱਲ, ਨਿੱਕ ਪਰਮਾਰ, ਰਾਜਵੰਤ ਭੁੱਲਰ, sunny channi, Bhola Singh, Harvinder Singh, Sarbi Kaur, Harjot Singh, Kirna, Kulwant channel, Rajwinder Khetla, Lakhwinder Singh, 3 star films, Khushi Sidhu. ਇਹ ਸੀ ਜੀ ਪਿਛਲੀ ਵੀਡੀਓ ਦੇ ਪਹਿਲੇ 20 ਕਮੈਂਟ। ਤੁਸੀਂ ਵੀ ਜਲਦੀ ਤੋਂ ਜਲਦੀ ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡਾ ਨਾਂ ਵੀ ਬੋਲ ਸਕੀਏ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਘੰਟੀ ਵਾਲਾ ਬਟਨ ਵੀ ਦਬਾ ਲਿਓ। ਧੰਨਵਾਦ।